ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ 'ਚ ਕੋਵਿਡ ਦਾ ਨਵਾਂ ਰੂਪ, ਹਾਂਗਕਾਂਗ, ਤਾਈਵਾਨ 'ਚ ਵੀ ਵਧੇ ਮਾਮਲੇ। ਨਰਿੰਦਰ ਮੋਦੀ ਨੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਦਿੱਤੀ ਸ਼ਰਧਾਂਜਲੀ। AK-47 ਲੈ ਕੇ 6 ਬੰਦੂਕਧਾਰੀਆਂ ਨਾਲ ਪਾਕਿਸਤਾਨ 'ਚ ਘੁੰਮ ਰਹੀ ਸੀ ਜੋਤੀ, ਸਾਹਮਣੇ ਆਈ ਵੀਡੀਓ ਨੇ ਖੋਲ੍ਹ ਦਿੱਤੇ ਨਵੇਂ ਰਾਜ਼। ਥਾਰ ਵਾਲੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਖਿਲਾਫ ਇੱਕ ਹੋਰ ਵੱਡਾ ਐਕਸ਼ਨ। ਸੁਨਹਿਰੀ ਭਵਿੱਖ ਦਾ ਝਾਂਸਾ ਦੇਣ ਵਾਲਾ ਠੱਗ ਟਰੈਵਲ ਏਜੰਟ ਗ੍ਰਿਫਤਾਰ, ਦਰਜ ਸਨ 23 ਮੁਕੱਦਮੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਦੁਨੀਆ ਵਿੱਚ ਇੱਕ ਵਾਰ ਫਿਰ ਕਰੋਨਾ ਦਾ ਖਤਰਾ ਮੰਡਰਾ ਰਿਹਾ ਹੈ। ਕੋਵਿਡ ਦਾ ਇੱਕ ਨਵਾਂ ਰੂਪ ਸਿੰਗਾਪੁਰ ਅਤੇ ਥਾਈਲੈਂਡ ਸਮੇਤ ਦੱਖਣ ਪੂਰਬੀ ਏਸ਼ੀਆਈ ਦੇਸ਼ਾਂ ਵਿੱਚ ਵੀ ਦੇਖਿਆ ਗਿਆ ਹੈ। ਇੰਨੀ ਦਿਨੀ ਭਾਰਤ ਵਿੱਚ ਵੀ ਕੋਵਿਡ ਦੇ ਮਾਮਲਿਆਂ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਹੁਣ ਕੋਵਿਡ ਦਾ ਇੱਕ ਨਵਾਂ ਰੂਪ ਅਮਰੀਕਾ ਵਿੱਚ ਆ ਗਿਆ ਹੈ। ਇੱਥੇ ਹਵਾਈ ਅੱਡੇ ਤੇ ਪਹੁੰਚਣ ਵਾਲੇ ਕਈ ਵਿਦੇਸ਼ੀ ਯਾਤਰੀਆਂ ਵਿੱਚ ਇੱਕ ਨਵਾਂ ਕੋਵਿਡ ਰੂਪ ਪਾਇਆ ਗਿਆ ਹੈ। ਇਹ ਵੇਰੀਐਂਟ ਚੀਨ ਸਮੇਤ ਕਈ ਏਸ਼ੀਆਈ ਦੇਸ਼ਾਂ ਵਿੱਚ ਤੇਜ਼ੀ ਨਾਲ ਫੈਲ ਰਿਹਾ ਹੈ, ਜਿਸ ਕਰਕੇ ਸਿਹਤ ਮਾਹਿਰ ਇਸ ਨਵੇਂ ਰੂਪ ਤੇ ਨੇੜਿਓਂ ਨਜ਼ਰ ਰੱਖ ਰਹੇ ਨੇ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਉਹਨਾਂ ਦੀ ਬਰਸੀ ਤੇ ਮੰਗਲਵਾਰ ਨੂੰ ਸ਼ਰਧਾਂਜਲੀ ਦਿੱਤੀ। ਉਹਨਾਂ ਨੇ ਐਕਸ ਤੇ ਕਿਹਾ ਕਿ ਮੈਂ ਸਾਡੇ ਸਾਬਕਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਉਹਨਾਂ ਦੀ ਬਰਸੀ ਤੇ ਸ਼ਰਧਾਂਜਲੀ ਭੇਂਟ ਕਰਦਾ ਹਾਂ। ਨਹਿਰੂ 1947 'ਚ ਦੇਸ਼ ਦੇ ਆਜ਼ਾਦ ਹੋਣ ਦੇ ਸਮੇਂ ਤੋਂ 27 ਮਈ 1964 ਨੂੰ ਆਪਣੇ ਦੇਹਾਂਤ ਤੱਕ ਪ੍ਰਧਾਨ ਮੰਤਰੀ ਰਹੇ। ਉਹ ਭਾਰਤ ਦੇ ਪਹਿਲੇ ਅਤੇ ਸਭ ਤੋਂ ਲੰਬੇ ਸਮੇਂ ਤੱਕ ਅਹੁਦੇ ਤੇ ਰਹਿਣ ਵਾਲੇ ਪ੍ਰਧਾਨ ਮੰਤਰੀ ਸਨ। ਇੱਕ ਸਕਾਟਿਸ਼ ਕੰਟੈਂਟ ਕ੍ਰੀਏਟਰ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਪਾਕਿਸਤਾਨ ਲਈ ਜਾਸੂਸੀ ਕਰਨ ਦਾ ਦੋਸ਼ ਲੱਗਣ ਵਾਲੀ ਇੱਕ ਭਾਰਤੀ ਯੂਟਿਊਬਰ ਜੋਤੀ ਮਲਹੋਤਰਾ ਦਿਖਾਈ ਦੇ ਰਹੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਦੌਰਾਨ ਜੋਤੀ ਦੇ ਪਿੱਛੇ AK-47 ਵਾਲੇ ਕੁਝ ਸੁਰੱਖਿਆ ਕਰਮਚਾਰੀ ਵੀ ਦਿਖਾਈ ਦਿੰਦੇ ਨੇ, ਜੋ ਕਈ ਸਵਾਲ ਖੜੇ ਕਰ ਰਿਹਾ ਹੈ। ਇਸ ਵੀਡੀਓ ਦੇ ਵਿੱਚ ਜੋਤੀ ਮਲਹੋਤਰਾ ਦੇ ਪਾਕਿਸਤਾਨ ਕਨੈਕਸ਼ਨ ਤੇ ਫਿਰ ਸਵਾਲ ਖੜੇ ਹੋ ਗਏ ਨੇ। ਇਹ ਵੀਡੀਓ ਸਕਾਟਿਸ਼ ਯੂਟਿਊਬਰ ਕੈਲਮ ਦਾ ਹੈ, ਜਿਸ ਦੇ ਵਿੱਚ ਜੋਤੀ ਨੂੰ ਪਾਕਿਸਤਾਨ ਦੇ ਨਿਊ ਅਨਾਰਕਲੀ ਮਾਰਕੀਟ ਦੇ ਵਿੱਚ ਵਲੌਗਿੰਗ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਦੌਰਾਨ ਜੋਤੀ ਦੇ ਨਾਲ 6 ਤੋਂ 7 ਲੋਕ ਦਿਖਾਈ ਦਿੰਦੇ ਨੇ, ਜਿਨ੍ਹਾਂ ਨੂੰ ਪਾਕਿਸਤਾਨੀ ਸੁਰੱਖਿਆ ਕਰਮਚਾਰੀ ਦੱਸਿਆ ਜਾਂਦਾ ਹੈ। ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ AK-47 ਵਰਗੇ ਹਥਿਆਰ ਨੇ ਤੇ ਇਹ ਸਾਰੇ ਅਰਧ ਰਸਮੀ ਕੱਪੜਿਆਂ ਵਿੱਚ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਸਾਰੇ ਗਾਰਡ ਜੋਤੀ ਨੂੰ VIP ਵਰਗੀ ਸੁਰੱਖਿਆ ਪ੍ਰਦਾਨ ਕਰ ਰਹੇ ਨੇ।
ਇਹਨਾਂ ਬੰਦੂਕਧਾਰੀਆਂ ਦੁਆਰਾ ਪਹਿਨੀਆਂ ਗਈਆਂ ਜੈਕਟਸ ਤੇ ਨੋ ਫੀਅਰ ਲਿਖਿਆ ਹੋਇਆ ਹੈ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਵਾਲ ਇਹ ਉੱਠਦਾ ਹੈ ਕਿ ਕੀ ਜੋਤੀ ਸਿਰਫ ਇੱਕ ਟਰੈਵਲ ਵਲੌਗਰ ਹੈ ਜਾਂ ਉਸ ਦੇ ਪਿੱਛੇ ਕੋਈ ਹੋਰ ਏਜੰਡਾ ਹੈ? ਆਖਿਰਕਾਰ ਜੋਤੀ ਨੂੰ ਪਾਕਿਸਤਾਨ ਵਿੱਚ ਇੰਨੀ ਉੱਚ ਪ੍ਰੋਫਾਈਲ ਸੁਰੱਖਿਆ ਦੀ ਲੋੜ ਕਿਉਂ ਪਈ? ਇਹ ਸਵਾਲ ਵੀ ਉੱਠਦਾ ਹੈ ਕਿ ਕੀ ਵੀਡੀਓ ਦੇ ਵਿੱਚ ਦਿਖਾਈ ਦੇਣ ਵਾਲੇ ਸੁਰੱਖਿਆ ਕਰਮਚਾਰੀ ਅਸਲ ਵਿੱਚ ਸਰਕਾਰੀ ਏਜੰਸੀਆਂ ਦੇ ਹਨ ਜਾਂ ਉਹ ਨਿੱਜੀ ਬਾਊਂਸਰ ਨੇ, ਜਿਨ੍ਹਾਂ ਨੂੰ ਸਿਰਫ ਦਿਖਾਵੇ ਲਈ ਤਾਇਨਾਤ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੋਤੀ ਮਲਹੋਤਰਾ ਨੂੰ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ ਹੇਠ ਹਰਿਆਣਾ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਥਾਰ ਵਾਲੀ ਅਤੇ ਲਗਜ਼ਰੀ ਲਾਈਫ ਦੀ ਸ਼ੌਕੀਨ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਦੇ ਨਾਲ-ਨਾਲ ਉਸ ਦੇ ਖਿਲਾਫ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ। ਜੀ ਹਾਂ, ਹੁਣ ਉਸ ਦੀ ਪ੍ਰਾਪਰਟੀ ਨੂੰ ਸੀਜ਼ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਸ ਦੇ ਮੋਬਾਈਲ ਫੋਨ, ਪਲਾਟ ਅਤੇ ਥਾਰ ਨੂੰ ਵੀ ਜ਼ਬਤ ਕੀਤਾ ਗਿਆ ਹੈ। ਉਸ ਦੀ ਕੁੱਲ 1 ਕਰੋੜ 38 ਲੱਖ ਰੁਪਏ ਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ ਗਿਆ ਹੈ। ਇਸ ਸੰਬੰਧੀ ਪੁਲਿਸ ਦੇ ਵੱਲੋਂ ਉਸ ਦੇ ਘਰ ਬਾਹਰ ਪੋਸਟਰ ਚਿਪਕਾ ਦਿੱਤੇ ਗਏ ਨੇ। ਦੱਸਣਯੋਗ ਹੈ ਕਿ ਪੁਲਿਸ ਨੇ ਥਾਰ ਚੋਂ ਚਿੱਟੇ ਸਮੇਤ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਸੀ। ਇਸ ਮਗਰੋਂ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ, ਪਰ ਉਸ ਨੂੰ ਜ਼ਮਾਨਤ ਮਿਲ ਗਈ। ਪਰ ਬੀਤੇ ਕੱਲ ਮੁੜ ਵਿਜੀਲੈਂਸ ਵੱਲੋਂ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ 'ਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਲਹਾਲ ਅਮਨਦੀਪ ਕੌਰ ਦੇ ਘਰ ਦੇ ਬਾਹਰ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਉਧਰ ਬਟਾਲਾ ਪੁਲਿਸ ਨੇ ਉਸ ਟਰੈਵਲ ਏਜੰਟ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਉੱਪਰ 23 ਮੁਕੱਦਮੇ ਦਰਜ ਨੇ। ਮਾਣਯੋਗ ਅਦਾਲਤ ਵੱਲੋਂ ਇਸ ਨੂੰ ਭਗੌੜਾ ਵੀ ਕਰਾਰ ਦਿੱਤਾ ਹੋਇਆ ਹੈ। ਜਿੰਨੇ ਵੀ ਮੁਕੱਦਮੇ ਇਸ ਸ਼ਖਸ ਤੇ ਦਰਜ ਨੇ, ਉਹ ਸਾਰੇ ਹੀ ਲੋਕਾਂ ਦੇ ਨਾਲ ਧੋਖਾਧੜੀ ਦੇ ਨੇ। ਭੋਲੇ ਭਾਲੇ ਲੋਕਾਂ ਨੂੰ ਇਹ ਵਿਦੇਸ਼ ਭੇਜਣ ਦਾ ਸੁਪਨਾ ਦਿਖਾਉਂਦਾ ਸੀ ਅਤੇ ਉਹਨਾਂ ਕੋਲੋਂ ਪੈਸੇ ਲੈ ਕੇ ਫਰਾਰ ਹੋ ਜਾਂਦਾ ਸੀ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਇਸ ਨੇ ਦਫ਼ਤਰ ਖੋਲ੍ਹੇ ਹੋਏ ਨੇ। ਉੱਥੇ ਹੀ ਲੋਕਾਂ ਨਾਲ ਠੱਗੀ ਮਾਰੀ। ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਇਸ ਦੇ ਉੱਪਰ ਮਾਮਲੇ ਵੀ ਦਰਜ ਨੇ। ਉਧਰ ਬਟਾਲਾ ਪੁਲਿਸ ਦੇ ਐਸਪੀ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਪਿਛਲੇ ਕਰੀਬ 10 ਸਾਲ ਤੋਂ ਵੱਧ ਦੇ ਸਮੇਂ ਤੋਂ ਹੋ ਗਿਆ ਕਿ ਪੁਲਿਸ ਨੂੰ ਇਸ ਦੀ ਭਾਲ ਸੀ। ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਕਿਹਾ ਹੈ ਕਿ ਇਸ ਦੀ ਜਾਂਚ ਕੀਤੀ ਜਾਵੇਗੀ ਕਿ ਇਹ ਕਿੱਥੇ-ਕਿੱਥੇ ਲੁਕਿਆ ਰਿਹਾ, ਕਿਸ ਨੇ ਇਸ ਦੀ ਮਦਦ ਕੀਤੀ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਜੋ ਪਤਾ ਲੱਗਿਆ ਹੈ ਕਿ ਇਹ ਅੱਜ ਕੱਲ੍ਹ ਕਿਸੇ ਹੋਟਲ ਨੂੰ ਚਲਾ ਰਿਹਾ ਸੀ, ਉਸ ਦੀ ਵੀ ਜਾਂਚ ਕੀਤੀ ਜਾਵੇਗੀ।
ਜੀ, ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਹਰਪ੍ਰੀਤ ਵਾਲੀਆ ਏਲੀਅਸ ਸੋਨੂ ਵਾਲੀਆ, ਜੋ ਕਿ ਮਾਨ ਨਗਰ DBN road ਬਟਾਲੇ ਦਾ ਰਹਿਣ ਵਾਲਾ ਸੀਗਾ, ਇਹਦੀ ਗ੍ਰਿਫਤਾਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਕਿਊਜ਼ਡ ਸੋਨੂ ਵਾਲੀਆ ਹੈ, ਇਹਦੇ ਉੱਤੇ ਪਹਿਲੀ FIR 2013 ਦੇ ਵਿੱਚ ਇਹਦੇ ਉੱਤੇ ਦਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਦੇ ਉੱਤੇ FIRs ਦਰਜ ਹੁੰਦੀਆਂ ਰਹੀਆਂ ਤੇ ਹੁਣ ਤੱਕ ਕੁੱਲ 23 FIRs ਇਹਦੇ ਉੱਤੇ ਦਰਜ ਨੇ, ਜਿਹੜੀਆਂ ਸਾਰੀਆਂ ਹੀ FIRs ਜਿਹੜੀਆਂ ਨੇ ਟਰੈਵਲ ਏਜੰਟੀ, ਜਿਹਦੇ ਵਿੱਚ ਫੇਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ, ਧੋਖੇ ਦੇ ਨਾਲ ਉਹਨਾਂ ਦੇ ਬਾਹਰ ਭੇਜਣ ਦੇ ਜਿਹੜੇ ਸੁਪਨੇ ਸੀਗੇ ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ। ਤੇ ਇਹਦੇ ਵਿੱਚ ਇਹ 2013 ਤੋਂ ਜਿਹੜਾ ਪਹਿਲੇ ਮੁਕੱਦਮੇ ਵਿੱਚ ਅਰੈਸਟ ਹੋਇਆ, ਉਸ ਤੋਂ ਬਾਅਦ ਬੇਲ ਤੇ ਆਇਆ, ਉਸ ਤੋਂ ਬਾਅਦ ਉਦੋਂ ਦਾ ਹੀ ਭਗੌੜਾ ਸੀਗਾ। ਉਸ ਤੋਂ ਬਾਅਦ ਇਹ ਬਹੁਤ ਮੁਕੱਦਮਿਆਂ ਦੇ ਵਿੱਚ PO ਵੀ ਬਣ ਗਿਆ ਸੀਗਾ, ਜਿਹਦੇ ਵਿੱਚ ਇਹਦੇ ਖਿਲਾਫ ਜ਼ਿਲ੍ਹੇ ਬਟਾਲੇ ਦੇ ਵਿੱਚ ਮੁਕੱਦਮੇ ਦਰਜ ਨੇ, ਨਾਲ ਦੀ ਨਾਲ ਇਹਦੇ ਖਿਲਾਫ ਜ਼ਿਲ੍ਹਾ ਕਪੂਰਥਲਾ, ਅੰਮ੍ਰਿਤਸਰ ਸਿਟੀ, ਉੱਥੇ ਵੀ ਇਹਦੇ ਖਿਲਾਫ ਮੁਕੱਦਮੇ ਦਰਜ ਨੇ। ਸੋ ਇਹਨੂੰ ਹੁਣ ਤਕਰੀਬਨ 12 ਸਾਲ ਬਾਅਦ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਤੇ ਇੰਚਾਰਜ CIA ਜਿਹੜੀ ਉਹਨਾਂ ਦੀ ਟੀਮ ਹੈ, ਉਹਨੇ ਬੜੀ ਮੁਸ਼ੱਕਤ ਦੇ ਨਾਲ ਇਹਨੂੰ ਪੰਚਕੂਲੇ ਤੋਂ ਅਰੈਸਟ ਕੀਤਾ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫਤੀਸ਼ ਵਧਾਵਾਂਗੇ।
ਸਰ, ਇਹ 'ਚ ਲੱਗਦਾ ਕਿ ਜਿਹੜੇ ਲੋਕਾਂ ਨੇ ਇਹਦੀ ਮਦਦ ਕੀਤੀ ਹੋਏਗੀ, ਕਿਉਂਕਿ ਕਿੱਥੇ ਕਿੱਥੇ ਰਿਹਾ, ਇਹ ਵੀ ਇੱਕ ਬੜੀ ਵੱਡੀ ਰਹੱਸਮਈ ਗੱਲ ਆ।
ਜੀ, ਬਿਲਕੁਲ, ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ 12 ਸਾਲ ਜਦੋਂ ਇਹ ਭਗੌੜਾ ਰਿਹਾ ਤੇ ਲੋਕਾਂ ਨਾਲ ਠੱਗੀਆਂ ਮਾਰਦਾ ਰਿਹਾ, ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ, ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ। ਸੋ ਇਹ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜਿਹੜੀਆਂ ਇਹਦੀਆਂ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ, ਉਹ ਸਾਰਿਆਂ ਨੂੰ ਕੰਪਲੀਟ ਕਰਕੇ ਜਲਦ ਤੋਂ ਜਲਦ ਚਲਾਨ ਪੇਸ਼ ਕੀਤੇ ਜਾਣਗੇ।
ਪਤਾ ਲੱਗਾ ਅੱਜ ਕੱਲ੍ਹ ਕੋਈ ਪ੍ਰਾਈਵੇਟ ਹੋਟਲ ਲੈ ਕੇ ਵੀ ਰਨ ਕਰ ਰਿਹਾ ਸੀ।
ਜੀ, ਜੋ ਪ੍ਰਾਇਮਰੀ ਇਨਫੋਰਮੇਸ਼ਨ ਮਿਲੀ ਕਿ ਇੱਥੇ ਬਟਾਲੇ ਦੇ ਵਿੱਚ ਇੱਕ ਹੋਟਲ ਦੇ ਨਾਮ ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ। ਅਸੀਂ ਹੁਣ ਉਹਦੀਆਂ ਡਿਟੇਲਸ ਲੈ ਰਹੇ ਹਾਂ ਕਿ ਉਹਦੇ ਵਿੱਚ ਕੀ ਉਹਦੇ ਨਾਮ ਤੇ ਸੀਗਾ ਜਾਂ ਇਹਨੇ ਲੀਜ਼ ਤੇ ਲਿਆ ਸੀਗਾ ਜਾਂ ਇਹਨੇ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਐਸੋਸੀਏਟਡ ਹੈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ।
ਉਧਰ ਅੰਮ੍ਰਿਤਸਰ ਦੇ ਮਜੀਠਾ ਬਾਈਪਾਸ ਰੋਡ ਤੇ ਪਿੰਡ ਨੌਸ਼ਹਿਰਾ ਨੇੜੇ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਗਏ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ ਸਥਾਨ ਤੇ ਇੱਕ ਵਿਅਕਤੀ ਜ਼ਖਮੀ ਹਾਲਤ ਦੇ ਵਿੱਚ ਦੇਖਿਆ ਗਿਆ, ਜਿਸ ਦੇ ਸਰੀਰ ਦੇ ਕੁਝ ਅੰਗ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਸਨ। ਜ਼ਖਮੀ ਵਿਅਕਤੀ ਨੂੰ ਪੁਲਿਸ ਤੇ ਲੋਕਾਂ ਦੇ ਵੱਲੋਂ ਤੁਰੰਤ ਸਥਾਨਕ ਗੁਰੂ ਨਾਨਕ ਦੇਵ ਹਸਪਤਾਲ ਪਹੁੰਚਾਇਆ ਗਿਆ। ਸਥਾਨਕ ਲੋਕਾਂ ਮੁਤਾਬਿਕ ਉਹਨਾਂ ਇੱਕ ਤੇਜ਼ ਆਵਾਜ਼ ਦਾ ਧਮਾਕਾ ਸੁਣਿਆ ਤੇ ਮੌਕੇ ਤੇ ਪਹੁੰਚੇ ਤਾਂ ਇੱਕ ਵਿਅਕਤੀ ਨੂੰ ਇੱਥੇ ਜ਼ਖਮੀ ਹਾਲਤ ਦੇ ਵਿੱਚ ਦੇਖਿਆ ਗਿਆ।
ਲੋਕਾਂ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਦੇ ਕੋਲ ਹੀ ਇੱਕ ਵਿਸਫੋਟਕ ਸੀ, ਜਿਸ ਦੇ ਵਿਸਫੋਟ ਹੋਣ ਨਾਲ ਧਮਾਕਾ ਹੋਇਆ ਤੇ ਉਹ ਜ਼ਖਮੀ ਵੀ ਹੋ ਗਿਆ। ਦੂਜੇ ਪਾਸੇ ਪੁਲਿਸ ਚੌਂਕੀ ਬਲ ਦੇ ਇੰਚਾਰਜ ਜੋਗਿੰਦਰ ਸਿੰਘ ਨੇ ਕਿਹਾ ਹੈ ਕਿ ਪੁਲਿਸ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਫਿਲਹਾਲ ਉਹਨਾਂ ਕੋਈ ਬੰਬ ਧਮਾਕਾ ਹੋਣ ਤੋਂ ਨਾ ਕੀਤੀ ਹੈ। ਇਸ ਦੌਰਾਨ ਜ਼ਿਲ੍ਹਾ ਦਿਹਾਤੀ ਪੁਲਿਸ ਦੇ ਐਸਐਸਪੀ ਅਤੇ ਹੋਰ ਅਧਿਕਾਰੀ ਵੀ ਪਹੁੰਚ ਗਏ ਸਨ। ਐਸਐਸਪੀ ਨੇ ਆਖਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ ਕੀਤਾ ਜਾਵੇ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
इन्फॉर्मेशन मिली थी कि ये पुलिस को इन्फॉर्मेशन मिली है कि यहाँ पे एक ब्लास्ट हुआ है, तो हमारी टीम्स मौके पे तुरंत पहुंची हैं और हमने यहाँ पे एक बॉडी थी जो एक आदमी की, म्यूटिलेटेड काफ़ी बुरी तरीके से, वो रिट्रीव करके हमने उसको हॉस्पिटल भिजवाया है। हमें ऐसा लग रहा है कि हमारी जैसे पहले की इन्वेस्टिगेशंस में भी काफ़ी बार ये सामने आया है कि ये जो अबैंडन्ड सा एरिया है, ये जो जहाँ पे ये पोल के पास, तो हमारी पहले भी इन्वेस्टिगेशंस में ऐसी चीज़ें सामने आई हैं कि जनरली यहाँ पे जो एंटी नेशनल एलिमेंट्स हैं, ये अपनी कंसाइनमेंट्स रिट्रीव करने के लिए आते हैं। तो हमें ये शक है कि ये हमारा अक्यूज्ड ही है और due to mishandling of an explosive इनकी बॉडी को इंजरीज भी आई हैं। बाकी हमारी टीम्स यहाँ पे पहुंची हुई हैं, हमारी FSL team is on the way और जो भी आगे की कार्रवाई होगी हम आपको अपडेट करते रहेंगे। एक ही बंदा था इंजर हुआ है और जैसे कि मैंने बताया, हमें ये शक है कि ये जो इंसान है ये यहाँ पे कंसाइनमेंट रिट्रीव करने के लिए आया था और उसके ड्यू टू मिसहैंडलिंग फिर उसका ये जो एक्सप्लोजन हुआ वो उसी के फिर इंजरीज आई हैं।
ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡ ਜਾਗੋਵਾਲ ਬੇਟ ਵਿੱਚ ਅੱਧੀ ਰਾਤ ਨੂੰ ਗੁੰਡਾਗਰਦੀ ਵੇਖਣ ਨੂੰ ਮਿਲੀ, ਜਦੋਂ 2 ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨਾਂ ਨੇ ਪਿੰਡ ਦੇ ਇੱਕ ਘਰ ਵਿੱਚ ਵੜ ਕੇ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ। ਸੀਸੀਟੀਵੀ ਦੇ ਵਿੱਚ 2 ਦਰਜਨ ਤੋਂ ਵੱਧ ਹਥਿਆਰਬੰਦ ਨੌਜਵਾਨ ਰਾਤ 12 ਵਜੇ ਦੇ ਕਰੀਬ ਘਰ ਵੱਲ ਜਾਂਦੇ ਹੋਏ ਅਤੇ ਮੁੜ ਤੋੜਫੋੜ ਕਰਕੇ ਵਾਪਿਸ ਆਉਂਦੇ ਹੋਏ ਦਿਖਾਈ ਦਿੱਤੇ ਨੇ। ਜਾਣਕਾਰੀ ਅਨੁਸਾਰ ਇਹ ਨੌਜਵਾਨ ਇੱਕ ਬੰਦ ਪਏ ਘਰ ਵਿੱਚ ਤਾਲਾ ਤੋੜ ਕੇ ਅੰਦਰ ਵੜੇ ਅਤੇ ਅੰਦਰ ਖੜੇ ਮੋਟਰਸਾਈਕਲ ਅਤੇ ਸਕੂਟੀ ਤੇ ਕਾਰ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਘਰ ਦੇ ਸਾਰੇ ਸ਼ੀਸ਼ੇ, ਬੈੱਡ, ਟੇਬਲ ਤੋੜ ਦਿੱਤੇ ਗਏ। ਮਾਮਲਾ ਬੀਤੀ ਸ਼ਾਮ ਨੂੰ ਜਦੋਂ ਦੋ ਗੁੱਟਾਂ ਵਿੱਚ ਹੋਈ ਮਾਮੂਲੀ ਤਕਰਾਰ ਦਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤ ਦੀ ਰਾਤ।
ਕੀ ਮਸਲਾ ਕੀ ਸੀ ਇਹਨਾਂ ਦਾ, ਕੋਈ ਪਤਾ?
ਮਸਲੇ ਦਾ ਕੋਈ ਪਤਾ ਨਹੀਂ, ਮੁੰਡਾ ਮੰਡਾ ਦਾ ਕੋਈ ਚੱਕਰ ਹੋਏ, ਕੋਈ ਝਗੜਾ ਹੋਇਆ ਹੋਵੇ।
ਕਿੰਨੇ ਕੁ ਵਜੇ ਆਏ, ਪਤਾ ਕੁਛ ਰਾਤ?
12 ਵਜੇ।
ਕਿੰਨੇ ਕੁ ਬੰਦੇ ਸੀ?
11 12 20 25 ਆਏ ਹੋਣੇ ਕਿਤੇ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਘਰ ਦੇ ਲੱਗੀ ਕਿਸੇ ਦੇ? ਨਹੀਂ, ਘਰ ਉੱਥੇ ਮਾਈ ਇਕੱਲੀ ਸੀ ਨਾ।
ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਬੋਲੀ ਦੇ ਵੀ ਇੱਥੇ ਲੱਗਾ ਕਿਤੇ ਦਾਤ। ਉਹ ਉਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ।
ਹਾਂ।
ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ। ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉੱਧਰ ਸਾਡੇ ਚਾਚੇ ਦਾ ਘਰ ਆ ਨਾ, ਉੱਧਰ ਖਲੋਤੇ ਸੀ। ਉੱਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ 12-1 ਵਜੇ ਮੁੰਡੇ ਬੁਲਾ ਲਏ ਆ, 12 ਕੁ ਵਜੇ ਨਾ ਆਏ ਮੁੰਡੇ।
ਕਿੰਨੇ ਕ ਜਾਣੇ ਸੀ?
ਹੈਗੇ 20-25 ਜਾਣੇ, ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ, ਤੇ ਉਹ ਫਿਰ ਚਲ ਗਿਆ ਸੀ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।